ਯਾਰ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਗੱਲ ਕਰਨ ਜਾ ਰਿਹਾ। ਅਸੀਂ ਆਪਣੀ Value ਕਿਵੇਂ ਵਧਾ ਸਕਦੇ ਹਾਂ? ਇਸ ਦੁਨੀਆ ਵਿੱਚ ਹਰ ਇਨਸਾਨ ਚਾਹੁੰਦਾ ਕਿ ਲੋਕ ਉਸ ਨੂੰ ਮਹੱਤਵ ਦੇਣ, ਉਸ ਦੀ ਗੱਲ ਸੁਣੀ ਜਾਵੇ, ਉਸ ਨੂੰ ਆਦਰ ਨਾਲ ਦੇਖਿਆ ਜਾਵੇ। ਪਰ ਸੱਚ ਇਹ ਹੈ ਕਿ ਇਹ ਸਭ ਕੁਝ ਇੰਨਾ ਆਸਾਨੀ ਨਾਲ ਨਹੀਂ ਮਿਲਦਾ। Value ਕੋਈ ਚੀਜ਼ ਨਹੀਂ ਜਿਹੜੀ ਬਾਜ਼ਾਰ ਤੋਂ ਖਰੀਦੀ ਜਾ ਸਕੇ। ਇਹ ਤਾਂ ਕਮਾਉਣੀ ਤੇ ਬਣਾਉਣੀ ਪੈਂਦੀ ਆ, ਆਪਣੀ ਸੋਚ ਨਾਲ, ਆਪਣੇ ਕੰਮਾਂ ਨਾਲ, ਆਪਣੇ ਸੰਘਰਸ਼ ਨਾਲ ਅਤੇ ਆਪਣੀ ਮਿਹਨਤ ਤੇ ਲਗਨ ਨਾਲ। Value ਉਦੋਂ ਹੀ ਵੱਧਦੀ ਆ ਜਦੋਂ ਅਸੀਂ ਆਪਣੇ ਆਪ ਨੂੰ ਸਮਝਣਾ ਸ਼ੁਰੂ ਕਰਦੇ ਹਾਂ, ਖੁਦ ਨਾਲ ਸਵਾਲ ਕਰਦੇ ਹਾਂ। ਜਦੋਂ ਅਸੀਂ ਆਪਣੇ ਆਪ ਨੂੰ ਪੁੱਛਦੇ ਹਾਂ, ਮੈਂ ਕੌਣ ਆ, ਮੈਨੂੰ ਕੀ ਆਉਂਦਾ ਤੇ ਮੈਂ ਕੀ ਕਰ ਸਕਦਾ? ਯਾਰ, ਸਿੱਧੀ ਗੱਲ ਆ, ਜਿਹੜਾ ਇਨਸਾਨ ਆਪਣੇ ਆਪ ਨੂੰ ਨਹੀਂ ਜਾਣਦਾ, ਉਹ ਦੂਜਿਆਂ ਉੱਤੇ ਆਪਣਾ ਪ੍ਰਭਾਵ ਕਿਵੇਂ ਪਾ ਦੂ ਯਾਰ? ਇਸ ਲਈ ਆਪਣੇ ਆਪ ਨੂੰ ਪਛਾਣੋ ਅਤੇ ਇਹ ਸਮਝੋ ਕਿ ਤੁਹਾਡੀ ਤਾਕਤ ਕੀ ਹੈ, ਤੁਹਾਡੀ ਰੁਚੀ ਕਿਸ ਕੰਮ ਵਿੱਚ ਹੈ, ਤੁਸੀਂ ਕਿਸ ਕੰਮ ਵਿੱਚ ਸਭ ਤੋਂ ਵਧੀਆ ਕਰ ਸਕਦੇ ਹੋ। ਜਦੋਂ ਅਸੀਂ ਖੁਦ ਨਾਲ ਜੁੜਦੇ ਹਾਂ, ਆਪਣੀ ਪਛਾਣ ਆਪਣੇ ਆਪ ਉੱਭਰਨ ਲੱਗ ਜਾਂਦੀ ਆ। ਪਰ ਸਿਰਫ ਆਪਣੇ ਆਪ ਨੂੰ ਜਾਣ ਲੈਣ ਨਾਲ ਹੀ ਕੁਝ ਨਹੀਂ ਹੁੰਦਾ। ਆਪਣੇ ਆਪ ਵਿੱਚ ਇਨਵੈਸਟ ਕਰਨਾ ਪੈਂਦਾ, ਆਪਣੀਆਂ ਕਾਬਲੀਅਤਾਂ ਤੇ ਕੰਮ ਕਰਨਾ ਪੈਂਦਾ ਹੈ। ਜਿਵੇਂ ਇੱਕ ਮਾਲੀ ਬੂਟੇ ਲਗਾ ਕੇ ਉਹਨਾਂ ਦੀ ਸੰਭਾਲ ਕਰਦਾ ਜਾਂ ਕਿਸਾਨ ਬੀਜ ਬੋ ਕੇ ਖੇਤਾਂ ਦੀ ਦੇਖਭਾਲ ਕਰਦਾ, ਉਸੇ ਤਰ੍ਹਾਂ ਅਸੀਂ ਆਪਣੀ ਪ੍ਰਤਿਭਾ ਅਤੇ ਹੁਨਰ ਦੀ ਰੱਖਿਆ ਕਰਨੀ ਹੁੰਦੀ ਆ। ਹਰ ਦਿਨ ਕੁਝ ਨਵਾਂ ਸਿੱਖੋ ਅਤੇ ਆਪਣੇ ਆਪ ਨੂੰ ਅਪਗ੍ਰੇਡ ਕਰੋ। ਇਹ ਦੁਨੀਆ ਸਿਰਫ ਉਹਨਾਂ ਨੂੰ ਯਾਦ ਰੱਖਦੀ ਆ ਜਿਹੜੇ ਕਿਸੇ ਕੰਮ ਵਿੱਚ ਮਾਹਿਰ ਹੁੰਦੇ ਨੇ। ਜੇ ਤੁਹਾਡੇ ਵਿੱਚ ਕੋਈ ਖਾਸੀਅਤ ਹੈ ਤਾਂ ਲੋਕ ਆਪਣੇ ਆਪ ਤੁਹਾਡੇ ਕੋਲ ਆਉਣਗੇ। ਸਮੇਂ ਦੀ ਕਦਰ ਕਰੋ, ਇੱਕ ਇੱਕ ਮਿੰਟ ਬਹੁਤ ਕੀਮਤੀ ਹੈ। ਤੁਸੀਂ ਜਿੰਨਾ ਜ਼ਿਆਦਾ ਸਮੇਂ ਦਾ ਸਹੀ ਇਸਤੇਮਾਲ ਕਰੋਗੇ ਨਾ, ਤੁਹਾਡੀ Value ਓਨੀ ਤੇਜ਼ੀ ਨਾਲ ਉੱਪਰ ਚੜ੍ਹੇਗੀ। ਸਵੇਰੇ ਦੇਰ ਤੱਕ ਸੌਣਾ, ਬਿਨਾਂ ਮਕਸਦ ਫੋਨ ਚਲਾਈ ਜਾਣਾ, ਬਿਨਾਂ ਪਲਾਨ ਦੇ ਜ਼ਿੰਦਗੀ ਜਿਉਣਾ, ਇਹ ਸਾਰਾ ਕੁਝ ਤੁਹਾਡੀ Value ਨੂੰ ਦਿਨੋਂ ਦਿਨ ਖਤਮ ਕਰ ਦਿੰਦਾ। ਜੇ ਤੁਸੀਂ ਸਮੇਂ ਨੂੰ ਸੰਭਾਲ ਲਿਆ ਤਾਂ ਸਮਾਂ ਵੀ ਤੁਹਾਡੀ ਸੰਭਾਲ ਕਰੇਗਾ ਅਤੇ ਲੋਕਾਂ ਦੀ ਨਿਗਾਹ ਵਿੱਚ ਤੁਸੀਂ ਉੱਚੇ ਚੜ੍ਹ ਜਾਵੋਗੇ। ਹਰ ਰੋਜ਼ ਛੋਟੇ-ਛੋਟੇ ਕਦਮ ਚੁੱਕੋ, ਪਰ ਯਾਦ ਰੱਖੋ, ਹਰ ਰੋਜ਼। ਤੁਹਾਡੀ ਲਗਾਤਾਰਤਾ, ਭਾਵ ਕਿ Consistency, ਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਵੇਗੀ। ਰੋਜ਼ ਦਾ ਥੋੜ੍ਹਾ ਜਿਹਾ ਅਭਿਆਸ ਅਤੇ ਮਿਹਨਤ, ਇਹ ਵੱਡੇ ਵੱਡੇ ਸੁਪਨਿਆਂ ਦੀ ਨੀਂਹ ਬਣ ਜਾਂਦੀ ਆ।
ਵੱਡੀ Value ਇੱਕ ਦਿਨ ਵਿੱਚ ਨਹੀਂ ਬਣਦੀ ਯਾਰ, ਇਹ ਰੋਜ਼ ਦੇ ਪਸੀਨੇ, ਰੋਜ਼ ਦੇ ਤਿਆਗ ਅਤੇ ਰੋਜ਼ ਦੇ ਸੁਧਾਰ ਨਾਲ ਹੀ ਬਣਦੀ ਆ। ਇੱਕ ਗੱਲ ਹੋਰ, ਦੂਜਿਆਂ ਦੀ ਕਦਰ ਕਰਨਾ ਅਤੇ ਉਹਨਾਂ ਨੂੰ ਮੁੱਲ ਦੇਣਾ ਵੀ ਸਿੱਖੋ, ਭਾਵ ਉਹਨਾਂ ਦੀ Value ਦੀ ਵੀ ਕਦਰ ਕਰੋ। ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਉਸ ਨੂੰ ਕੁਝ ਸਿਖਾਉਂਦੇ ਹੋ, ਉਸ ਦਾ ਸਾਥ ਦਿੰਦੇ ਹੋ, ਤਾਂ ਤੁਸੀਂ ਸਿਰਫ ਉਸ ਨੂੰ ਨਹੀਂ, ਆਪਣੇ ਆਪ ਨੂੰ ਵੀ ਉੱਚਾ ਚੁੱਕ ਰਹੇ ਹੋ। ਜੋ ਇਨਸਾਨ ਕਿਸੇ ਨੂੰ ਕੁਝ ਦਿੰਦਾ, ਉਹੀ ਇਨਸਾਨ ਸਭ ਤੋਂ ਵੱਧ ਪਾਉਂਦਾ। ਜੇ ਤੁਸੀਂ ਦੁਨੀਆ ਨੂੰ ਕੁਝ ਦੇ ਸਕਦੇ ਹੋ ਤਾਂ ਗਿਆਨ, ਮੁਸਕਾਨ ਅਤੇ ਹੌਸਲਾ ਦਿਓ। ਇਸ ਨਾਲ ਤੁਹਾਡੀ Value ਲੋਕਾਂ ਦੇ ਦਿਲਾਂ ਵਿੱਚ ਵਸ ਜਾਵੇਗੀ। ਆਪਣੇ ਨੈੱਟਵਰਕ ਤੇ ਵੀ ਕੰਮ ਕਰੋ। ਸਹੀ ਲੋਕਾਂ ਨਾਲ ਜੁੜੋ। ਉਹਨਾਂ ਨਾਲ ਰਹੋ ਜਿਨ੍ਹਾਂ ਤੋਂ ਤੁਸੀਂ ਕੁਝ ਸਿੱਖ ਸਕੋ, ਜਿਨ੍ਹਾਂ ਦੀ ਸੰਗਤ ਤੁਹਾਨੂੰ ਅੱਗੇ ਲੈ ਕੇ ਜਾਵੇ। ਇਕੱਲਾ ਚੱਲਣਾ ਵੀ ਠੀਕ ਹੈ, ਪਰ ਜੇ ਸਹੀ ਲੋਕਾਂ ਨਾਲ ਚੱਲੋਗੇ ਨਾ, ਤਾਂ ਮੰਜ਼ਿਲ ਜਲਦੀ ਮਿਲੇਗੀ। ਉਹਨਾਂ ਲੋਕਾਂ ਵਿੱਚ ਰਹੋ ਜੋ ਤੁਹਾਡੀ ਸੋਚ ਨੂੰ ਚੁਣੌਤੀ ਦੇਣ, ਤੁਹਾਨੂੰ ਬਿਹਤਰ ਬਣਨ ਲਈ ਪ੍ਰੇਰਿਤ ਕਰਨ। ਦੋਸਤੋ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਨਾ, ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਅਤੇ ਹੋਰ ਅਜਿਹੇ ਹੀ ਪ੍ਰੇਰਣਾਤਮਕ, ਜਜ਼ਬਾਤੀ ਤੇ ਜ਼ਿੰਦਗੀ ਨਾਲ ਜੁੜੇ ਵਿਚਾਰ ਸੁਣਨ ਲਈ ਸਾਡੇ ਚੈਨਲ Panne Zindagi De ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇੱਥੇ ਤੁਹਾਨੂੰ ਮਿਲਣਗੇ ਸੱਚੀਆਂ ਕਹਾਣੀਆਂ, ਮੋਟੀਵੇਸ਼ਨਲ ਸੋਚ ਤੇ ਜ਼ਿੰਦਗੀ ਬਦਲਣ ਵਾਲੇ ਪੰਨੇ, ਕਿਉਂਕਿ ਹਰ ਇੱਕ ਦਿਨ ਨਵਾਂ ਪੰਨਾ ਲਿਖਿਆ ਜਾਂਦਾ Panne Zindagi De ਵਿੱਚ।